ਮੈਂ ਮੰਦਿਰ 'ਚ ਗਿਆ ਤਾਂ ਉੱਥੇ ਸਮਾਂ ਲਿਖਿਆ ਸੀਗਾ ਵੀ ਇੰਨੇ ਤੋਂ ਇੰਨੇ ਲੰਗਰ ਚੱਲਦਾ। ਮੈਂ ਅਹ, ਆਪਣੇ ਮਸਜਿਦ 'ਚ ਗਿਆ, ਉੱਥੇ ਸਿਰਫ ਮੈਨੂੰ ਮੱਥਾ ਟੇਕਣ ਨੂੰ ਮਿਲਿਆ, ਪਰ ਮੈਨੂੰ ਲੰਗਰ ਨਹੀਂ ਮਿਲਿਆ। ਕਹਿੰਦਾ ਨਾਲ ਹੀ ਗੁਰਦੁਆਰੇ ਦੇ ਵਿੱਚ ਮੈਂ ਜਦੋਂ ਗਿਆ, ਦੁਨੀਆ ਲੱਖਾਂ ਲੋਕ ਲੰਗਰ ਛਕੀ ਜਾਂਦੇ ਆ ਤੇ ਲੱਖਾਂ ਲੰਘੀ ਜਾਂਦੇ ਆ। ਮੇਰੇ ਸਵਾਲ ਕਿ ਉਹ ਜਿਹੜੇ ਸਰਦਾਰ ਲੋਕ ਨੇ, ਪੰਜਾਬੀ ਲੋਕ ਨੇ, ਉਹ ਪੈਸਾ ਇੰਨਾ ਕਿੱਥੋਂ ਲੈ ਕੇ ਆਉਂਦੇ ਆ ਕਿ ਕਮਾਲ ਲੰਗਰ ਚੱਲੀ ਜਾਂਦਾ, ਛਕੀ ਜਾਂਦੇ? ਉਹ ਅੰਮੀ ਜਾਨ ਹੱਸ ਕੇ ਜਵਾਬ ਦਿੰਦੀ, ਕਹਿੰਦੇ ਪੁੱਤਰ, ਇਹਨਾਂ ਦਾ ਇੱਕ ਬਜ਼ੁਰਗ ਹੋਇਆ ਬਾਬਾ ਨਾਨਕ, ਉਹ ਵੀਹ ਰੁਪਏ ਦੀ ਐਫ ਡੀ ਕਰਾ ਕੇ ਗਿਆ, ਅਜੇ ਤੱਕ ਉਹਦਾ ਵਿਆਜ ਨਹੀਂ ਮੁੱਕਿਆ, ਮੂਲ ਬੈਂਕਾਂ 'ਚ ਐਵੇਂ ਹੀ ਪਿਆ ਹੈ। ਖਾਈ ਜਾਂਦੇ ਆ, ਬਸ ਉਹਦਾ ਵਿਆਜ ਖਾਈ ਜਾਂਦੇ ਆ। ਜੇ ਇਦਾਂ ਸੰਭਾਲ ਕੇ ਰੱਖਣਗੇ ਪੰਜਾਬੀ ਤੇ ਜੁਗਾਂ ਜੁਗਾਂ ਤੱਕ ਇਹ ਵਿਆਜ ਹੀ ਨਹੀਂ ਮੁੱਕਣਾ, ਮੂਲ ਪਿਆ ਹੈ ਬੈਂਕਾਂ 'ਚ। ਤੇ ਕਹਿੰਦੇ ਆ ਕਿ ਜਦੋਂ ਮਹਿਤਾ ਕਾਲੂ ਜੀ ਨੇ ਘਰੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਜਿਆ ਹੋਊਗਾ, ਕੀ ਕਿਹਾ ਹੋਊਗਾ, ਗੌਰ ਕਰਿਓ। ਹੂੰ, ਆ ਲੈ ਵੀਹ ਰੁਪਈਏ ਤੇ ਜਾ ਨਾਨਕ, ਆ ਲੈ ਵੀਹ ਰੁਪਈਏ ਤੇ ਜਾ ਨਾਨਕ, ਕਿਸੇ ਕਿਸਮ ਦਾ ਵਣਜ ਵਪਾਰ ਕਰਕੇ ਆਵੀਂ, ਪਹਿਲੇ ਪੂਰੀ ਦੁਨੀਆ ਲਈ ਨਫਾ ਤੇ ਜੋ ਬਚਿਆ ਸੋ ਖਾਵੀਂ। ਵਾਹ ਓਏ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਵਾਹ ਓਏ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਪਰ ਅਜੇ ਵੀ ਸਮਝ ਨਾ ਆਈਆਂ ਕੁਝ ਤੇਰੀ ਗੱਲਾਂ ਕਹੀਆਂ ਦੀ, ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ।
ਮੇਰਾ ਬਾਬਾ ਨਾਨਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਦਾਂ ਹੀ ਪੰਜਾਬ ਦੇ ਵਿੱਚ ਜਿਹੜੇ ਉਹ ਲੰਗਰ ਚੱਲਦੇ ਰਹਿਣ।